ਪੰਜਾਬ ਦਾ ਅਸੀਂ ਪਹਿਲਾ ਡਿਸਟ੍ਰਿਕਟ ਬਣਾਵਾਂਗੇ ਜਿਹੜਾ ਨਸ਼ਾ ਮੁਕਤ ਹੋਊਗਾ ਹੋਊਗੀ। ਕੋਈ ਵੀ ਬੰਦਾ ਪੋਲੀਟੀਕਲੀ ਇੰਟਰਫੇਅਰ ਨਹੀਂ ਕਰੂਗਾ। ਕੋਈ ਕੋਈ ਵੀ ਕਿਸੇ ਕਿਸਮ ਦੀ ਐਫ ਆਈ ਆਰ ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰਜ ਸ਼ੀਟ ਫਾਈਲ ਕਰਨ ਦੇ ਅੰਦਰ ਜਿਸ ਲੈਵਲ ਤੇ ਵੀ ਡਿਲੇ ਹੋਊਗੀ ਤਾਂ ਉਹ ਵੀ ਬਰਦਾਸ਼ਤ ਨਹੀਂ ਹੋਊਗੀ, ਕਿਉਂਕਿ ਇਹ ਡਰੋਨ ਟੈਕਨੋਲੋਜੀ ਆ, ਐਂਟੀ ਡਰੋਨ ਜਿਹੜੀ ਡਰਾਈਵ ਆ, ਵੀ ਜਿਹੜਾ ਐਂਟੀ ਡਰੋਨ ਗਨਸ ਕਿਵੇਂ ਖਰੀਦਣੀਆਂ ਨੇ, ਪਰਚੇਜ਼ ਕਰਨੀਆਂ ਸੀ, ਉਹ ਟੈਕਨੋਲੋਜੀ ਜਿਹੜੀ ਆ ਦੇਖੀ ਹੈਗੀ। ਔਰ ਉਸ ਦੇ ਅੰਦਰ ਅੱਜ ਕੱਲ੍ਹ ਸਾਡੇ ਡੀਜੀਪੀ ਸਾਹਿਬਾਨ ਨੇ ਤਿੰਨ ਕੰਪਨੀਆਂ ਆਈਆਂ ਸੀਗੀਆਂ ਕਿ ਕਿਸ ਤਰ੍ਹਾਂ ਡਰੋਨ ਜਿਹੜੇ ਆਉਂਦੇ ਨੇ, ਕਿ ਸਰਹੱਦੋਂ ਪਾਰ ਡਰੋਨ ਆਉਂਦੇ ਨੇ, ਕਿਉਂਕਿ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। ਤਰਨਤਾਰਨ ਦੀ ਮੈਂ ਗੱਲ ਕਰਾਂ, ਗੁਰਦਾਸ ਦੀ ਗੁਰਦਾਸਪੁਰ ਦੀ ਗੱਲ ਕਰੀਏ, ਪਠਾਨਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਇੱਕ ਵੱਡਾ ਜਿਹੜਾ ਬਾਰਡਰ ਹੈਗਾ ਉਹ ਸਾਡਾ ਸਰਹੱਦ ਤੇ ਲੱਗਦਾ ਗਾ। ਸੋ ਉਹਦੇ ਅੰਦਰ ਜੋ ਡਰੋਨ ਦੇ ਰਾਹੀਂ ਨਸ਼ਾ ਆਉਂਦਾ ਗਾ, ਉਹਨੂੰ ਕਿੱਦਾਂ ਅਸੀਂ ਡਿਫਿਊਜ਼ ਕਰਨਾ, ਕਿੱਦਾਂ ਉਹਨੂੰ ਨਿਊਟਰਲਾਈਜ਼ ਕਰਨਾਗਾ, ਕਿੱਦਾਂ ਉਹਨੂੰ ਥੱਲੇ ਸੁੱਟਣਾਗਾ, ਉਹਦੇ ਲਈ ਅਸੀਂ ਨਵੀਂ ਜਿਹੜੀ ਟੈਕਨੋਲੋਜੀ ਆ ਅਡਾਪਟ ਕਰ ਰਹੇ ਹਾਂਗੇ। ਸੋ ਅਸੀਂ ਕੱਲ੍ਹ ਮੋਡਿਊਲਸ ਉਹ ਦੇਖੇ ਨੇਗੇ, ਅਸੀਂ ਉਹ ਸਾਰਾ ਦਾ ਸਟੱਡੀ ਕਰ ਰਹੇ ਹਾਂਗੇ ਬੜੀ।
ਨਸ਼ਿਆਂ ਵਿਰੁੱਧ ਜੰਗ ਤਹਿਤ ਹਰਪਾਲ ਸਿੰਘ ਚੀਮਾ ਤਰਨਤਾਰਨ ਮੀਟਿੰਗ 'ਚ ਪੁੱਜੇ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਹੋਰ ਤੇਜ਼ ਕਰਦਿਆਂ ਅੱਜ ਪੰਜਾਬ ਦੇ ਕੈਬਨਿਟ ਮੰਤਰੀ ਸ਼੍ਰੀ ਹਰਪਾਲ ਸਿੰਘ ਚੀਮਾ ਤਰਨਤਾਰਨ ਪਹੁੰਚੇ, ਜਿੱਥੇ ਉਹਨਾਂ ਨੇ ਜ਼ਿਲ੍ਹਾ ਅਧਿਕਾਰੀਆਂ ਤੇ ਹੋਰ ਨੇਤਾਵਾਂ ਮੁਖੀਆਂ ਨਾਲ ਮੀਟਿੰਗ ਕੀਤੀ। ਇਸ ਮੀਟਿੰਗ ਵਿੱਚ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਵਿਧਾਇਕ ਕਸ਼ਮੀਰ ਸਿੰਘ ਸੋਹਲ ਤਰਨਤਾਰਨ, ਵਿਧਾਇਕ ਸਰਵਣ ਸਿੰਘ ਧੁੰਨ ਖੇਮਕਰਨ, ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਖਡੂਰ ਸਾਹਿਬ ਅਤੇ ਤਰਨਤਾਰਨ ਦੇ ਐਸਐਸਪੀ ਅਭਿਮਨੂ ਰਾਣਾ ਵੀ ਮੌਜੂਦ ਰਹੇ। ਉੱਥੇ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਪੰਜਾਬ ਸਰਕਾਰ ਨਸ਼ੇ ਦੇ ਮੁੱਦੇ ਉੱਤੇ ਬਹੁਤ ਗੰਭੀਰ ਹੈ। ਉਹਨਾਂ ਨੇ ਵਾਅਦਾ ਕੀਤਾ ਕਿ ਤਰਨਤਾਰਨ ਜ਼ਿਲ੍ਹੇ ਨੂੰ ਪੰਜਾਬ ਦਾ ਪਹਿਲਾ ਨਸ਼ਾ ਮੁਕਤ ਸੂਬਾ ਬਣਾਇਆ ਜਾਏਗਾ। ਉਹਨਾਂ ਕਿਹਾ ਕਿ ਨਸ਼ੇ ਦੇ ਸੌਦਾਗਰਾਂ ਖਿਲਾਫ ਸਖਤ ਕਾਰਵਾਈ ਹੋਏਗੀ ਅਤੇ ਉਹਨਾਂ ਦੀ ਜਾਇਦਾਦ ਵੀ ਜ਼ਬਤ ਹੋਏਗੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਸਰਹੱਦ ਉੱਤੇ ਪਾਕਿਸਤਾਨ ਵਾਲੇ ਪਾਸੇ ਤੋਂ ਡਰੋਨ ਆਉਂਦੇ ਹਨ, ਉਹਨਾਂ ਉੱਤੇ ਸ਼ਿਕੰਜਾ ਕੱਸਣ ਲਈ ਨਵੀਂ ਟੈਕਨੋਲੋਜੀ ਲਿਆ ਰਹੇ ਹਨ ਅਤੇ ਹੁਣ ਜੋ ਬਾਰਡਰ ਪਾਰ ਤੋਂ ਨਸ਼ੇ ਦੀਆਂ ਖੇਪਾਂ ਭਾਰਤ ਅੰਦਰ ਆਉਂਦੀਆਂ ਹਨ, ਉਹਨਾਂ ਦੇ ਉੱਤੇ ਨਜ਼ਰ ਰੱਖੀ ਜਾਏਗੀ।
ਸਾਡੇ ਐਮਐਲਏ ਸਾਹਿਬਾਨ ਔਰ ਮੇਰੇ ਕੈਬਨਿਟ ਦੇ ਕਲੀਗ ਲਾਲਜੀਤ ਭੁੱਲਰ ਜੀ, ਡਾਕਟਰ ਕਸ਼ਮੀਰ ਸਿੰਘ ਸੋਹਲ ਜੀ, ਸਵਰਨ ਸਿੰਘ ਧੁੰਨ ਜੀ, ਮਨਜਿੰਦਰ ਸਿੰਘ ਲਾਲਪੁਰਾ ਜੀ, ਸਾਰੇ ਐਮਐਲਏ ਸਾਹਿਬਾਨ ਔਰ ਸਾਰੇ ਦਰਜਾ ਬਦਰਜਾ ਸਾਰੇ ਚੇਅਰਮੈਨ ਸਾਹਿਬਾਨ ਔਰ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਏਡੀਸੀ ਜਿਹੜੇ ਅੱਜ ਕੇ ਡਿਪਟੀ ਕਮਿਸ਼ਨਰ ਦੀ ਡਿਊਟੀ ਨਿਭਾ ਰਹੇ ਨੇ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬਾਨ ਜਿਹੜੇ ਨੇ ਉਹ ਆਊਟ ਆਫ ਸਟੇਟ ਕਿਸੇ ਮੀਟਿੰਗ 'ਚ ਗਏ ਹੋਏ ਨੇਗੇ। ਮਾਨਯੋਗ ਐਸਐਸਪੀ ਸਾਹਿਬਾਨ ਔਰ ਸਾਰੇ ਅਦਰ ਜਿਹੜੇ ਆਫੀਸਰ ਆਏ ਨੇਗੇ। ਸੋ ਬਹੁਤ ਅੱਛੀ ਅੱਜ ਦੀ ਪਹਿਲੀ ਮੀਟਿੰਗ ਹੋਈ ਆ। ਤਰਨਤਾਰਨ ਡਿਸਟ੍ਰਿਕਟ ਦੀ ਇਹ ਪਹਿਲੀ ਮੀਟਿੰਗ ਸੀ। ਥੋੜੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਦੀ ਜਿਹੜੀ ਆ ਉਹ ਪੰਜਾਬ ਸ਼ੁਰੂਆਤ ਕੀਤੀ ਜਾਵੇ ਔਰ ਉਸ ਜਿਹੜੀ ਸਬ ਕਮੇਟੀ ਦਾ ਗਠਨ ਕੀਤਾ ਗਿਆ, ਉਸ ਸਬ ਕਮੇਟੀ ਦੇ ਅੰਦਰ ਮੈਨੂੰ ਬਤੌਰ ਉਹਦਾ ਚੇਅਰਮੈਨ ਬਣਾਇਆ ਗਿਆ ਔਰ ਮੇਰੇ ਨਾਲ ਲਾਲਜੀਤ ਭੁੱਲਰ ਜੀ, ਤਰਨਪ੍ਰੀਤ ਸੌਂਦ ਜੀ, ਅਮਨ ਅਰੋੜਾ ਜੀ, ਡਾਕਟਰ ਬਲਬੀਰ ਜੀ, ਇਹ ਸਾਰੇ ਮੈਂਬਰ ਸਾਹਿਬਾਨ ਲਾ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ ਅਫਸਰ ਸਾਹਿਬਾਨ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ। ਅੱਜ ਦੀ ਜਿਹੜੀ ਮੇਰੀ ਮੀਟਿੰਗ ਆ, ਪਹਿਲੀ ਮੀਟਿੰਗ ਤਰਨਤਾਰਨ ਆ ਔਰ ਸੈਕੰਡ ਮੀਟਿੰਗ ਪਠਾਨਕੋਟ ਆ, ਥਰਡ ਮੀਟਿੰਗ ਜਿਹੜੀ ਆ ਗੁਰਦਾਸਪੁਰ ਆ। ਸੋ ਸਾਰੇ ਅਫਸਰ ਸਾਹਿਬਾਨ ਦੇ ਨਾਲ ਮੀਟਿੰਗ ਹੋਈ ਆ ਔਰ ਸਾਰੇ ਅਫਸਰ ਸਾਹਿਬਾਨ ਨੇ ਯਕੀਨ ਦਿਵਾਇਆਗਾ ਕਿ ਤਰਨਤਾਰਨ ਨੂੰ ਪੰਜਾਬ ਦਾ ਅਸੀਂ ਪਹਿਲਾ ਡਿਸਟ੍ਰਿਕਟ ਬਣਾਵਾਂਗੇ ਜਿਹੜਾ ਨਸ਼ਾ ਮੁਕਤ ਹੋਊਗਾ। ਬਹੁਤ ਅੱਛੀ ਗੱਲ ਆ। ਸਾਰਿਆਂ ਨੇ ਆਪਣੇ ਆਪਣੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਆ, ਆਪਣੀਆਂ ਸਬ ਡਿਵੀਜ਼ਨਾਂ ਦੀ ਗੱਲ ਕੀਤੀ ਆ। ਸੋ ਸਾਰੇ ਐਮਐਲਏ ਸਾਹਿਬਾਨ ਨੇ ਆਪਣੇ ਵਿਊ ਰੱਖੇ ਨੇਗੇ ਔਰ ਮੈਨੂੰ ਜਿਸ ਤਰ੍ਹਾਂ ਬੜਾ ਖੁਸ਼ੀ ਹੋਈ ਕਿ ਸਾਡੇ ਮਨਜਿੰਦਰ ਸਿੰਘ ਲਾਲਪੁਰਾ ਜੀ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ ਅੱਸੀ ਪਿੰਡਾਂ ਨੇ ਅੱਸੀ ਪਿੰਡਾਂ ਨੇ ਮਤੇ ਪਾਏ ਨੇ, ਰੈਜੋਲੂਸ਼ਨ ਪਾਏ ਨੇ ਕਿ ਅਸੀਂ ਆਪਣੇ ਪਿੰਡਾਂ 'ਚ ਨਸ਼ੇ ਨਹੀਂ ਵਿਕਣ ਦੇਵਾਂਗੇ, ਨਸ਼ਿਆਂ ਨੂੰ ਖਤਮ ਕਰਾਂਗੇ। ਸੋ ਇਸੇ ਤਰ੍ਹਾਂ ਦਾ ਸਭ ਪ੍ਰਣ ਜਿਹੜਾ ਉਹ ਸਾਡੇ ਸਾਰੇ ਐਮਐਲਏ ਸਾਹਿਬਾਨ ਨੇ, ਸਾਰੇ ਚੇਅਰਮੈਨ ਸਾਹਿਬਾਨ ਨੇ ਲਿਆ ਗਾ ਔਰ ਸਾਰੇ ਅਫਸਰ ਸਾਹਿਬਾਨ ਨੇ ਯਕੀਨ ਦਿਵਾਇਆਗਾ ਕਿ ਅਸੀਂ ਸਾਰੇ ਖੁਦ ਨਾਲ ਲੱਗ ਕੇ ਪਿੰਡ-ਪਿੰਡ ਜਾਵਾਂਗੇ। ਇਸ ਮੁਹਿੰਮ ਨੂੰ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਹਮਲਾ ਹੋਊਗਾ, ਜਿੱਥੇ ਡਰੱਗ ਪੈਡਲਰ ਦੇ ਖਿਲਾਫ ਵੱਡਾ ਹਮਲਾ ਹੋਊਗਾ, ਉੱਥੇ ਸੁਸਾਇਟੀ ਨੂੰ ਜਿਹੜੀ ਆ, ਸਮਾਜ ਨੂੰ ਵੀ ਨਾਲ ਲੈ ਕੇ ਚੱਲਿਆ ਜਾਊ, ਕਿਉਂਕਿ ਜਦ ਤੱਕ ਸਮਾਜ ਨਾਲ ਨਹੀਂ ਚੱਲਦਾ, ਜਦ ਤੱਕ ਲੋਕ ਨਾਲ ਨਹੀਂ ਚੱਲਦੇ, ਜਦ ਤੱਕ ਚੁਣੇ ਹੋਏ ਪ੍ਰਤੀਨਿਧੀ ਨਾਲ ਨਹੀਂ ਚੱਕਦੇ, ਮੈਂ ਸਮਝਦਾ ਮੁਹਿੰਮ ਜਿਹੜੀ ਆ ਉਹ ਸਫਲ ਨਹੀਂ ਹੋ ਸਕਦੀ। ਸੋ ਬਹੁਤ ਅੱਛਾ ਲੱਗਿਆ ਅੱਜ ਦੀ ਮੀਟਿੰਗ ਦੇ ਅੰਦਰ। ਔਰ ਇਸ ਤੋਂ ਬਿਨਾਂ ਬਹੁਤ ਇੱਕ ਹੋਰ ਅੱਛੀ ਸ਼ੁਰੂਆਤ ਜਿਹੜੀ ਆ ਉਹ ਤਰਨਤਾਰਨ 'ਚ ਹੋਈ ਆ ਕਿ ਜਿਹੜੇ ਲਗਭਗ ਇਹਨਾਂ ਨੇ ਆਇਡੈਂਟੀਫਾਈ ਕੀਤੇ ਨੇਗੇ ਸਤਾਸੀ ਪਿੰਡ, ਸਤਾਸੀ ਵਿਲੇਜਸ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਅੰਦਰ ਵਾਲੀਬਾਲ ਨੈਟ ਲਵਾਏ ਜਾਣਗੇ, ਵਾਲੀਬਾਲ ਦੀਆਂ ਕਿੱਟਾਂ ਵੰਡੀ ਜਾਣਗੀਆਂ, ਵਾਲੀਬਾਲ ਦੇ ਨੈਟ ਲਵਾਏ ਜਾਣਗੇ, ਯਾਨੀ ਕਿ ਸਪੋਰਟਸ ਵੱਲ ਸਪੋਰਟਸ ਵੱਲ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਊਗਾ। ਵੈਸੇ ਬਹੁਤ ਵੱਡੇ ਪੱਧਰ ਤੇ ਕੰਮ ਜਿਹੜਾ ਉਹ ਸਪੋਰਟਸ ਦੇ ਅੰਦਰ ਹੋ ਰਿਹਾ, ਪਰ ਲੇਕਿਨ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਉਹ ਵੀ ਹੋ ਰਿਹਾ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਲਾਇਆ ਜਾਵੇ, ਸਪੋਰਟਸ ਵੱਲ ਲਾਇਆ ਜਾਵੇ। ਸੋ ਮੈਂ ਸਮਝਦਾ ਕਿ ਜੋ ਨਸ਼ਿਆਂ ਦੇ ਵਿਰੁੱਧ ਜੰਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂਆਤ ਕੀਤੀ ਆ, ਉਹਦੇ ਅੰਦਰ ਭਰਵਾਂ ਹੁੰਗਾਰਾ ਜਿਹੜਾ ਉਹ ਜ਼ਿਲ੍ਹਾ ਤਰਨਤਾਰਨ ਵੱਲੋਂ ਮਿਲ ਰਿਹਾ ਔਰ ਸਾਰੇ ਅਧਿਕਾਰੀਆਂ ਵੱਲੋਂ ਮਿਲ ਰਿਹਾ ਔਰ ਸਭ ਨੇ ਪ੍ਰਣ ਕੀਤਾ ਗਿਆ ਔਰ ਸਭ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਨੇਗੀਆਂ ਕਿ ਕਿਸੇ ਕਿਸਮ ਦੀ ਜਿਹੜੀ ਆ ਉਹ ਢਿੱਲ ਬਰਦਾਸ਼ਤ ਨਹੀਂ ਹੋਊਗੀ। ਕੋਈ ਵੀ ਬੰਦਾ ਪੋਲੀਟੀਕਲੀ ਇੰਟਰਫੇਅਰ ਨਹੀਂ ਕਰੂਗਾ, ਕੋਈ ਵੀ ਕਿਸੇ ਨੂੰ ਛੁਡਾਉਣ ਦੀ ਗੱਲ ਨਹੀਂ ਕਰੂਗਾ, ਕੋਈ ਵੀ ਕਿਸੇ ਕੰਮ 'ਚ ਇਨਵੋਲਵ ਨਹੀਂ ਹੋਊਗਾ, ਬਲਕਿ ਜਿੱਥੇ ਨਸ਼ਿਆਂ ਦੇ ਅਗੇਂਸਟ ਮੁਹਿੰਮ ਹੋਊਗੀ, ਉਹਨੂੰ ਹੋਰ ਸਟਰੋਂਗ ਕਰਨ ਲਈ, ਉਹਨੂੰ ਹੋਰ ਤਾਕਤ ਦੇਣ ਦੇ ਲਈ ਸਾਰੇ ਇੱਕ ਮੁੱਠ ਤੇ ਇਕਜੁੱਟ ਹੋ ਕੇ ਉਸ ਲੜਾਈ ਦਾ ਸਾਥ ਦੇਣਗੇ। ਔਰ ਇਹ ਵੀ ਨਾਲ ਦੀ ਨਾਲ ਹੋਇਆਗਾ ਕਿਤੇ ਕੋਈ ਵੀ ਕਿਸੇ ਕਿਸਮ ਦੀ ਐਫ ਆਈ ਆਰ ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰਜ ਸ਼ੀਟ ਫਾਈਲ ਕਰਨ ਦੇ ਅੰਦਰ ਜਿਸ ਲੈਵਲ ਤੇ ਵੀ ਡਿਲੇ ਹੋਊਗੀ ਤਾਂ ਉਹ ਵੀ ਬਰਦਾਸ਼ਤ ਨਹੀਂ ਹੋਊਗੀ, ਕਿਉਂਕਿ ਇਹ ਵੀ ਇੱਕ ਮੈਕੈਨਿਜ਼ਮ ਆ, ਸਾਰੇ ਕੇਸ ਨੂੰ ਤਿਆਰ ਕਰਕੇ ਅਦਾਲਤ ਦੇ ਅੰਦਰ ਲੈ ਕੇ ਜਾਣਾ, ਫਿਰ ਅਦਾਲਤਾਂ ਦਾ ਕੰਮ ਆ ਸਜ਼ਾ ਦੇਣੀ ਜਾਂ ਉਹਦਾ ਕੀ ਹੋਣਾਗਾ, ਉਹ ਇੱਕ ਅਲੱਗ ਪ੍ਰਕਿਰਿਆ ਗੀ। ਸੋ ਉਸ ਪ੍ਰਕਿਰਿਆ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੇ ਪੁਲਿਸ ਅਫਸਰ ਦੀ ਡਿਊਟੀ ਆ। ਸੋ ਉਹ ਸਾਰੇ ਡਿਊਟੀ ਜਿਹੜੇ ਨੇ ਤਨਦੇਹੀ ਨਾਲ ਨਿਭਾਉਣਗੇ। ਔਰ ਇਸ ਤੋਂ ਬਿਨਾਂ ਜਿਹੜੇ ਡਰੱਗ ਪੈਡਲਰ, ਜਿਨ੍ਹਾਂ ਡਰੱਗ ਪੈਡਲਰ ਨੇ, ਨਸ਼ੇ ਤਸਕਰਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਆ ਉਹ ਨਸ਼ੇ ਵੇਚ ਕੇ ਬਣਾਈ ਆ, ਲੋਕਾਂ ਨੂੰ ਨਸ਼ਿਆਂ 'ਚ ਗਲਤਾਨ ਕਰਕੇ ਲਾਈ ਆ ਔਰ ਸੁਸਾਇਟੀ ਦੇ ਅੰਦਰ ਆਪਣਾ ਮਾੜਾ ਕਾਰੋਬਾਰ ਕੀਤਾਗਾ, ਉਹਨਾਂ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਆਇਡੈਂਟੀਫਾਈ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਸਾਰੀ ਪ੍ਰਾਪਰਟੀ ਜਿਨ੍ਹਾਂ ਦੀ ਤਾਂ ਅਟੈਚ ਹੋ ਚੁੱਕੀ ਆ, ਬਹੁਤ ਸਾਰਿਆਂ ਦੀ ਅਟੈਚ ਹੋ ਚੁੱਕੀ ਆ, ਐਸਐਸਪੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਅਟੈਚ ਹੋ ਚੁੱਕੀਆਂ ਨੇਗੀਆਂ, ਤਾਂ ਜਿਹੜੀ ਅਟੈਚ ਨਹੀਂ ਹੋਈ, ਜਿਹੜੀ ਪ੍ਰਾਪਰਟੀ ਅਟੈਚ ਨਹੀਂ ਹੋਈ, ਸੋ ਉਸ ਪ੍ਰਾਪਰਟੀ ਨੂੰ ਜਲਦੀ ਅਟੈਚ ਕੀਤਾ ਜਾਊਗਾ, ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਅੰਦਰ ਆ ਉਹ ਨਜਾਇਜ਼ ਕਮਾਈ ਜਿਹੜੀ ਕੀਤੀ ਆ ਉਹ ਤੋਂ ਕੋਈ ਨਜਾਇਜ਼ ਪ੍ਰਾਪਰਟੀ ਨਾ ਬਣਾ ਸਕੇ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਐਨੀ ਕੁਐਰੀਜ਼?
ਸਰ, ਜਿਹੜੇ ਆਪਣੇ ਕਿਸਾਨਾਂ ਵੱਲੋਂ ਗੱਲ ਖੜੀ ਕੀਤੀ ਜਾ ਰਹੀ ਕਿ ਸਾਨੂੰ ਅਰੈਸਟ ਕੀਤਾ ਜਾ ਰਿਹਾ, ਚੰਡੀਗੜ੍ਹ ਸੰਬੋਧਨ ਨਹੀਂ ਕੀਤਾ ਜਾ ਰਿਹਾ।
ਦੇਖੋ, ਅੱਜ ਦੀ ਆਪਾਂ ਡਰੱਗ ਤੇ ਗੱਲ ਕਰੀਏ, ਨਸ਼ਿਆਂ ਦੀ ਗੱਲ ਤੇ ਪਲੀਜ਼।
ਜਿਹੜੇ ਬਾਰਡਰ ਜ਼ਿਲ੍ਹੇ ਨੇ, ਤਰਨਤਾਰਨ ਵੀ ਆਉਣ ਵਾਲੇ ਸਮੇਂ 'ਚ ਖਾਸ ਕਰਕੇ ਕਿਹਾ ਗਿਆ ਉਹਨਾਂ ਲਗਾ ਰਹੇ ਬਾਕੀ ਖਾਸ ਕਰਕੇ ਜਿਹੜੇ ਡਰੋਨ ਜਿਹੜੇ ਪਾਕਿਸਤਾਨ ਦੇ।
ਜੀ ਬਿਲਕੁਲ, ਕੱਲ੍ਹ ਹੀ ਅਸੀਂ ਜਿਹੜੀ ਡਰੋਨ ਟੈਕਨੋਲੋਜੀ ਆ, ਐਂਟੀ ਡਰੋਨ ਜਿਹੜੀ ਡਰਾਈਵ ਆ, ਵੀ ਜਿਹੜਾ ਐਂਟੀ ਡਰੋਨ ਗਨਸ ਕਿਵੇਂ ਖਰੀਦਣੀਆਂ ਨੇ, ਪਰਚੇਜ਼ ਕਰਨੀਆਂ ਸੀ, ਉਹ ਟੈਕਨੋਲੋਜੀ ਜਿਹੜੀ ਆ ਦੇਖੀ ਹੈਗੀ। ਔਰ ਉਸ ਦੇ ਅੰਦਰ ਅੱਜ ਕੱਲ੍ਹ ਸਾਡੇ ਡੀਜੀਪੀ ਸਾਹਿਬਾਨ ਨੇ ਤਿੰਨ ਕੰਪਨੀਆਂ ਆਈਆਂ ਸੀਗੀਆਂ ਕਿ ਕਿਸ ਤਰ੍ਹਾਂ ਡਰੋਨ ਜਿਹੜੇ ਆਉਂਦੇ ਨੇ, ਸਰਹੱਦੋਂ ਪਾਰ ਡਰੋਨ ਆਉਂਦੇ ਨੇ, ਕਿਉਂਕਿ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। ਤਰਨਤਾਰਨ ਦੀ ਮੈਂ ਗੱਲ ਕਰਾਂ, ਗੁਰਦਾਸ ਦੀ ਗੁਰਦਾਸਪੁਰ ਦੀ ਗੱਲ ਕਰੀਏ, ਪਠਾਨਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਇੱਕ ਵੱਡਾ ਜਿਹੜਾ ਬਾਰਡਰ ਹੈਗਾ ਉਹ ਸਾਡਾ ਸਰਹੱਦ ਤੇ ਲੱਗਦਾ ਗਾ। ਸੋ ਉਹਦੇ ਅੰਦਰ ਜੋ ਡਰੋਨ ਦੇ ਰਾਹੀਂ ਨਸ਼ਾ ਆਉਂਦਾ ਗਾ, ਉਹਨੂੰ ਕਿੱਦਾਂ ਅਸੀਂ ਡਿਫਿਊਜ਼ ਕਰਨਾ, ਕਿੱਦਾਂ ਉਹਨੂੰ ਨਿਊਟਰਲਾਈਜ਼ ਕਰਨਾ ਗਾ, ਕਿੱਦਾਂ ਉਹਨੂੰ ਥੱਲੇ ਸੁੱਟਣਾ ਗਾ, ਉਹਦੇ ਲਈ ਅਸੀਂ ਨਵੀਂ ਜਿਹੜੀ ਟੈਕਨੋਲੋਜੀ ਆ ਉਹ ਅਡਾਪਟ ਕਰ ਰਹੇ ਹਾਂਗੇ। ਸੋ ਅਸੀਂ ਕੱਲ੍ਹ ਮੋਡਿਊਲਸ ਉਹ ਦੇਖੇ ਨੇਗੇ, ਅਸੀਂ ਉਹ ਸਾਰਾ ਦਾ ਸਟੱਡੀ ਕਰ ਰਹੇ ਹਾਂਗੇ। ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੀ ਜਿਹੜੀ ਫੋਰਸ ਦੇ ਅੰਦਰ ਉਹਨੂੰ ਸ਼ਾਮਲ ਕੀਤਾ ਜਾਊਗਾ। ਸੋ ਬਿਲਕੁਲ ਕੁਝ ਵੀ ਕਰਨਾ ਪਵੇ, ਕੋਈ ਵੀ ਚੀਜ਼ ਖਰੀਦਣੀ ਪਵੇ।